ਉਹ ਮੈਨੂੰ ਨਹੀਂ ਪਤਾ, ਪਰ ਅਣਖਾਂ ਦੀ ਆ। ਦੁਸ਼ਮਣੀ ਤੇ ਦੁਸ਼ਮਣੀ ਤੇ ਯਾਰੀ ਤੇ ਯਾਰੀ।
ਅਣਖ ਦਾ ਮੈਨੂੰ ਪਤਾ ਹੀ ਹੈ, ਤੂੰ ਕਿੱਡੇ ਕੁ ਸਰਮਾਏਦਾਰਾਂ ਦੇ ਵਿਆਹੀ ਹੈ।
ਤੂੰ ਵੀ ਇੱਥੇ ਤੇ ਮੈਂ ਵੀ ਇੱਥੇ, ਦੇਖ ਲਾਂਗੇ ਕਿਸ ਚ ਅਣਖ ਆ। ਤੇ ਹੁਣ ਤਿੱਤਰ ਹੋ।
ਆ ਫੜ ਤੇਰੀ ਚਾਹ।
ਮਿਹਰਬਾਨੀ।
ਇੱਕ ਦਿਨ ਨਾ ਆਪ ਘਰੇ ਬੁਲਾ ਕੇ ਚਾਹ ਪਿਆਏਂਗੀ, ਜੇ ਨਾ ਪਿਲਾਈ ਤਾਂ ਮੈਨੂੰ ਵੀ ਜੈਲਦਾਰਾਂ ਦਾ ਪੁੱਤ ਨਾ ਆਖੀ।
ਚੱਲਦਾ ਬਣ, ਹਜੇ ਗਗਨ ਘਰੇ ਨਹੀਂ ਹੈਗਾ।
ਠੀਕ ਹੈ ਮੁਟਿਆਰੇ।
ਹੱਦ ਹੋ ਗਈ ਵੀਰੇ ਤੇਰੇ।
ਮੈਨੂੰ ਪੈਸੇ ਦੇ ਦਿਓ, ਮੈਨੂੰ ਪਤਾ ਨਹੀਂ ਹੈਗਾ।
ਵੀਰੇ, ਤੈਨੂੰ ਕਿਸ ਵਾਸਤੇ?
ਪਰੇ ਹੋ ਜਾ।
ਕਿਉਂ ਬੜੇ ਹੋ ਜਾ?
ਮੈਨੂੰ ਪੈਸੇ ਦੇ ਦਿਓ, ਮੈਂ ਚਿੱਟਾ ਲਾਣਾ।
ਚਿੱਟਾ ਲਾਉਣ ਭਾਬੀ ਦੇ ਹੱਥ ਚੱਕਣ ਲੱਗ ਗਿਆ ਤੂੰ।
ਮੈਨੂੰ ਤੂੰ ਪਰਾ ਜਾ, ਮੈਨੂੰ ਪੈਸੇ ਚਾਹੀਦੇ ਨੇ।
ਵੀਰੇ ਬਸ, ਬਹੁਤ ਦਿਨਾਂ ਦੀ ਦੇਖ ਰਹੀ ਤੈਨੂੰ ਮੈਂ।
ਨਾਲ ਸਾਡੇ ਕੋਲ ਨਹੀਂ ਹੈਗੇ ਹੁਣ ਪੈਸੇ।
ਤੂੰ ਮੈਨੂੰ ਪੈ ਤੂੰ ਮੈਨੂੰ ਪੈਸੇ ਦੇ ਦੇ, ਮੈਨੂੰ ਤੋੜ ਲੱਗੀ ਪਈ ਨੇ, ਮੈਂ ਤੁਹਾਨੂੰ ਦੋਵੇਂ ਨੂੰ ਮਾਰ ਦੂੰਗਾ।
ਵੀਰੇ ਚਲੇ ਜਾ ਇੱਥੋਂ, ਚਲੇ ਜਾ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ।
ਬਾਪੂ ਤੋਂ ਨਹੀਂ ਨਹੀਂ ਦਿੱਤੇ ਮੈਨੂੰ ਪੈਸੇ।
ਸੁੱਖ, ਇਹ ਕੀ ਬਣ ਗਿਆ? ਮੈਂ ਤਾਂ ਕਿੰਨਾ ਸਹੀ ਸਮਝਦੀ ਸੀ।
ਭਾਬੀ ਚੁੱਪ ਕਰ, ਕੁਛ ਨਹੀਂ ਹੁੰਦਾ ਹੈਗਾ, ਮੈਂ ਸਮਝਾਉਂਗੀ ਵੀਰੇ ਨੂੰ।
ਹੋਰ ਕੀ ਰਹਿ ਗਿਆ ਸਮਝਾਉਣ ਨੂੰ? ਹੁਣ ਤਾਂ ਨਸ਼ੇ ਦੇ ਪਿੱਛੇ ਨਿੱਤ ਏਦਾਂ ਦੇ ਨਖਰੇ ਹੁੰਦੇ।
ਬਸ ਭਾਬੀ ਬਸ, ਪਤਾ ਨਹੀਂ ਕਿਹੋ ਜਿਹੀ ਮਾੜੀ ਸੰਗਤ ਵਿੱਚ ਬਹਿ ਗਿਆ। ਅਸੀਂ ਤਾਂ ਕਦੀ ਸੋਚਿਆ ਵੀ ਨਹੀਂ ਸੀ ਵੀ ਵੀਰਾ ਵੀ ਆਹ ਰਾਹ ਪੈ ਜਾਊਗਾ। ਕੋਈ ਨਹੀਂ, ਚੁੱਪ ਕਰ, ਮੈਂ ਬਾਪੂ ਨਾਲ ਗੱਲ ਕਰੂੰਗੀ। ਚੱਲ ਆਪਾਂ ਅੰਦਰ ਚੱਲੀਏ।
ਚੱਲ।
ਆਹ ਕੀ ਆ?
ਸੁੱਖ, ਮੇਰੇ ਕਮਰੇ 'ਚ ਕੀ ਕਰ ਰਹੀ ਹੈ ਤੂੰ?
ਵੀਰੇ, ਤੂੰ ਸਿਗਰਟਾਂ ਵੀ ਪੀਣ ਲੱਗ ਗਿਆ?
ਤੈਨੂੰ ਮਤਲਬ ਕੀ ਹੈ ਮੇਰੇ ਕਮਰੇ ਦੇ ਵਿੱਚ ਵੜਨ ਦਾ? ਬਾਹਰ ਚੱਲ ਇੱਥੋਂ। ਨਾਲੇ ਤੈਨੂੰ ਕਿੰਨੇ ਵਾਰੀ ਸਮਝਾਇਆ ਮੇਰੇ ਕਮਰੇ 'ਚ ਨਾ ਵੜਿਆ ਕਰੋ।
ਕੀ ਹੋ ਗਿਆ ਤੁਹਾਨੂੰ? ਵੀਰੇ, ਹੱਥ ਕਿਉਂ ਚੱਕਦੇ ਆ ਤੁਸੀਂ?
ਤੈਨੂੰ ਕਿੰਨੇ ਵਾਰੀ ਕਿਹਾ ਮੇਰੇ ਕਮਰੇ 'ਚ ਨਾ ਵੜਿਆ ਕਰੋ, ਮੈਂ ਕੁਛ ਮਰਜ਼ੀ ਕਰਾਂ ਚਾਹੇ ਨਾ ਕਰਾਂ।
ਕਿਉਂ?